ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ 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 ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਪਿਆਰੀਆਂ ਸੰਗਤੋ, ਸਾਡੇ ਸਾਰੇ ਸਤਿਕਾਰਯੋਗ ਬੁਲਾਰਿਆਂ ਨੇ ਸੱਚੇ ਪਾਤਸ਼ਾਹ ਦੇ ਹਰ ਬਾਣੀ ਅਨੁਸਾਰ, ਹਰ ਅਸੂਲਾਂ ਤੇ ਔਰ ਭਗਤਾਂ ਤੇ ਸਾਰਾ ਸਟੇਜ ਦੇ ਧਿਆਨ ਕੇ ਦੱਸਿਆ। ਪਰ ਇਹ ਚੀਜ਼ ਜਿਹੜੀ ਹੈ ਉਹ ਸਾਨੂੰ ਕਦੋਂ ਲਾਗੂ ਹੋਣੀ ਹੈ? ਕਿਉਂਕਿ ਤਿੰਨ ਸਟੇਜਾਂ ਦੇ ਵਿੱਚ ਪਹਿਲੀ ਇਹ ਹੈ ਕਿ ਸੁਣਨਾ ਬੜੇ ਧਿਆਨ ਨਾਲ। ਉਸ ਸਮੇਂ ਸਾਡਾ ਧਿਆਨ ਜਿਹੜਾ ਇੱਧਰ ਉੱਧਰ ਨਹੀਂ ਕਿਤੇ ਹੋਣਾ ਚਾਹੀਦਾ, ਕਿਉਂਕਿ ਅਸੀਂ ਜੇ ਮਹਾਰਾਜ ਦੇ ਚਰਨਾਂ ਦੇ ਵਿੱਚ ਬੈਠੇ ਹਾਂ ਔਰ ਉਸ ਦੀ ਹਾਜ਼ਰੀ ਦੇ ਵਿੱਚ ਬੈਠੇ ਹਾਂ ਤਾਂ ਸਾਡਾ ਧਿਆਨ ਪਿੱਛੇ ਦੀ ਚਿੰਤਾ ਨਹੀਂ ਹੋਣੀ ਚਾਹੀਦੀ। ਬੜੇ ਬੜੇ ਹੀ ਧਿਆਨ ਨਾਲ ਉਹਨੂੰ ਸੁਣਨਾ ਹੈ। ਸੁਣ ਲਿਆ, ਦੂਜਾ ਨੰਬਰ ਤੇ ਆ ਜਾਂਦਾ ਫਿਰ ਵਿਚਾਰ ਕਰਨਾ ਕਿ ਜੋ ਮਹਾਰਾਜ ਦੀ ਬਾਣੀ, ਜੋ ਮਹਾਰਾਜ ਦੇ ਅਸੂਲ, ਜੋ ਮਹਾਰਾਜ ਦਾ ਸੰਦੇਸ਼ ਦੇ ਕੇ ਗਏ ਸਾਡੇ ਸਾਰੇ ਵੀਰ, ਅਸੀਂ ਉਹਨੂੰ ਵਿਚਾਰਨਾ ਇਹ ਸਾਡੇ ਲਈ ਸਹੀ ਹੈ, ਮਾਰਗ ਸੱਚਾ ਹੈ। ਤਿੰਨ ਨੰਬਰ ਤੇ ਆਉਂਦਾ ਹੈ ਅੱਗੇ ਮੰਨਣਾ। ਜੇ ਉਹਨੂੰ ਅਸੀਂ ਵਿਚਾਰ ਕਰ ਲੈਂਦੇ ਆ, ਵਿਚਾਰ ਕਰਦੇ ਹਾਂ ਤੇ ਉਹਨੂੰ ਮੰਨਣਾ ਹੈ। ਜੇ ਤੇ ਮੰਨ ਲਿਆ ਫਿਰ ਅਸੀਂ ਕੁਝ ਲੈ ਕੇ ਜਾਵਾਂਗੇ, ਤੇ ਜੇ ਨਹੀਂ ਮੰਨਿਆ ਤੇ ਫਿਰ ਇੱਥੇ ਹੀ ਛੱਡ ਗਏ ਆਪਾਂ ਉੱਦਾਂ ਹੀ ਛੱਡ। ਸੋ ਇਹ ਤਿੰਨ ਚੀਜ਼ਾਂ ਜਿਹੜੀਆਂ ਸੁਣਨਾ ਹੈ, ਵਿਚਾਰ ਕਰਨਾ ਹੈ ਔਰ ਮੰਨਣਾ। ਅਗਰ ਜੇ ਕੋਈ ਸਾਨੂੰ ਲੱਗ ਰਿਹਾ, ਅਸੀਂ ਵਿਚਾਰ ਕਰਦੇ ਕਿ ਸਾਨੂੰ ਇਹ ਗਲਤ ਰਸਤੇ ਪਾ ਰਿਹਾ ਜਾਂ ਗੁੰਮਰਾਹ ਕਰ ਰਿਹਾ, ਤੇ ਤਾਂ ਵੀ ਉਹ ਵਿਚਾਰ ਕਰਕੇ ਛੱਡ ਦੇਣਾ। ਅਗਰ ਉਹ ਸੱਚ ਮਾਰਗ ਤੇ ਮਹਾਰਾਜ ਨੇ ਸਾਨੂੰ ਸੰਦੇਸ਼ ਦੇ ਕੇ ਜਾ ਰਿਹਾ ਹੈ, ਸਾਰਾ ਕੁਝ ਦੱਸ ਰਿਹਾ, ਉਹਨੂੰ ਅਸੀਂ ਮੰਨਣਾ। ਸੋ ਅੱਜ ਗੱਲ ਚੱਲ ਰਹੀ ਸੀ ਭਗਤਾਂ ਦੀ।
ਮੈਂ ਕਾਫੀ ਇੱਕ ਵਾਰੀ ਸੋਚਦਾ ਰਿਹਾ ਕਿ ਭਗਤ ਜਿਹੜੇ ਆ ਤਿੰਨ ਅੱਖਰ ਤੋਂ ਬਣਾਇਆ ਮਹਾਰਾਜ ਨੇ, ਇਹਦਾ ਮੀਨਿੰਗ ਕੀ ਹੈ ਸਾਰਾ? ਮੇਰੇ ਆਪਣੇ ਵਿਚਾਰ ਅਨੁਸਾਰ ਤੇ ਇਹ ਹੋਇਆ ਕਿ ਭੱਬਾ ਬਣਾਇਆ ਭਗਤੀ, ਗੱਗਾ ਗਿਆਨ, ਤੱਤਾ ਤਿਆਗ। ਭਗਤੀ ਕਰੇਗਾ, ਉਹਦੇ ਵਿੱਚੋਂ ਗਿਆਨ ਮਿਲੇਗਾ, ਗਿਆਨ ਮਿਲੇਗਾ ਤਾਂ ਉਹ ਤਿਆਗ ਕਰੇਗਾ, ਜਿਹਨੇ ਕਾਮ ਕ੍ਰੋਧ। ਪਰ ਜੇ ਆਪਾਂ ਹਰ ਬਾਣੀ ਦੇ ਵਿੱਚੋਂ ਸਾਨੂੰ ਸਾਰੇ ਦੇ ਸਾਰੇ ਸਾਡੇ ਸਵਾਲਾਂ ਦੇ ਜਵਾਬ ਮਿਲ ਜਾਂਦੇ ਆ। ਇਦਾਂ ਪੜ੍ਹਦੇ ਪੜ੍ਹਦੇ ਮੈਨੂੰ ਸੱਚੇ ਪਾਤਸ਼ਾਹ ਦਾ ਭਗਤ ਬਾਰੇ, ਹਰ ਭਗਤ ਬਾਰੇ ਜੋ ਉਹਨਾਂ ਦੇ ਆਪਣੇ ਮੁਖਾਰਬਿੰਦ ਤੋਂ ਲਿਖਾਇਆ, ਉਹ ਮੈਂ ਤੁਹਾਡੇ ਨਾਲ ਸਾਂਝਾ ਕਰਦਾ। ਹਰ ਭਗਤ ਕੌਣ ਹੈ? ਹਰ ਭਗਤ ਇੱਕ ਅਕਾਲ ਪੁਰਖ ਦਾ ਇਸ਼ਟ ਮੰਨਣ ਵਾਲਾ ਅਤੇ ਪਰਮਾਤਮਾ ਨੂੰ ਪ੍ਰਸਿੱਧ ਪ੍ਰਗਟ ਕਰਕੇ ਦਰਸ਼ਨ ਕਰਨ ਅਤੇ ਕਰਵਾਉਣ ਵਾਲੇ ਨੂੰ ਹਰ ਭਗਤ ਕਿਹਾ ਜਾਂਦਾ ਹੈ। ਇਹ ਸੱਚੇ ਪਾਤਸ਼ਾਹ ਦੇ ਮੁਖਾਰਬਿੰਦ ਤੋਂ। ਸੰਸਾਰ, ਸਮਾਜ, ਰਾਜ ਦੇ ਹਰ ਪ੍ਰਕਾਰ ਦੇ ਦੁੱਖ, ਕਸ਼ਟ ਬਰਦਾਸ਼ਤ ਕਰਕੇ ਸਿਦਕ ਭਰੋਸੇ ਤੋਂ ਨਹੀਂ ਡੋਲਦਾ, ਉਹ ਹਰ ਭਗਤ। ਇਹ ਡੈਫੀਨੇਸ਼ਨ ਜਿਹੜੀ ਹੈ, ਇਹ ਸੱਚੇ ਪਾਤਸ਼ਾਹ ਨੇ ਲਿਖਾਈ, ਜਿਹੜੀ ਆਪਣੇ ਸਮਝ ਵਿੱਚ ਨਹੀਂ ਸੀ ਆ ਰਹੀ ਕਿ ਉਹਨਾਂ ਨੇ ਸਮਝਾਇਆ। ਕਿ ਬਾਣੀ ਅਸੀਂ ਪੜ੍ਹਦੇ ਜਾਂਦੇ ਹਾਂ, ਅੱਗੇ ਅੱਗੇ ਸਾਰਾ ਕੁਝ ਸਾਨੂੰ ਮਿਲਦਾ ਜਾਂਦਾ। ਹਰ ਭਗਤ ਬਣਨਾ ਸੌਖਾ ਨਹੀਂ ਹੈ। ਔਰ ਇਹ ਬਾਣੀ ਦੇ ਵਿੱਚ ਹੀ ਲਿਖਾਇਆ ਸੱਚੇ ਪਾਤਸ਼ਾਹ ਨੇ 27 ਪੋਹ ਸ਼ਹਿਨਸ਼ਾਹੀ ਸੰਮਤ 10 ਨੂੰ, ਹਰ ਭਗਤ ਦਾ ਜੇਠੂਵਾਲ ਗ੍ਰੰਥ ਨੰਬਰ 26 ਦੇ ਵਿੱਚ ਹੈ। ਨਾਰਦ ਕਹੇ ਜਨ ਭਗਤੋ ਆਓ ਮਿਲ ਕੇ ਮੰਗੀਏ। ਨਾਰਦ ਸ਼ਬਦ ਹੈ, ਉਹ ਕਹਿੰਦਾ ਪਰਮਾਤਮਾ ਦੇ ਅੱਗੇ ਆ ਜਾਓ ਮੇਰੇ ਨਾਲ ਸਾਰੇ ਜਣੇ ਇਕੱਠੇ ਹੋ ਕੇ ਤੇ ਆਪਾਂ ਪਰਮਾਤਮਾ ਕੋਲੋਂ ਮੰਗੀਏ। ਮੰਗਣਾ ਦਿਆਂ ਜਮਾਈਆ, ਮੰਗਣਾ ਮੈਂ ਦੱਸਦਾ ਤੁਹਾਨੂੰ ਵੀ ਕੀ ਕਿੱਦਾਂ ਮੰਗਣਾ। ਪਹਿਲੋਂ ਕੂੜ ਕੁਕਰਮ ਦੀ ਲੀਕ ਲੰਘੀਏ, ਬਿਨ ਕਦਮਾਂ ਕਦਮ ਬਦਲਾਈਆ। ਹੁਣ ਕਿੱਡੀ ਵੱਡੀ ਜਿਹੜੀ ਉਹ ਹਦਾਇਤ ਨਾਰਦ ਨੇ ਰੱਖ ਦਿੱਤੀ ਆ ਕਿ ਕੀ ਮੰਗੀਏ ਉਹਦੇ ਕੋਲੋਂ ਪਹਿਲਾਂ। ਜੇ ਉਹਦੀ ਸ਼ਰਨ ਮੰਗਣੀ ਆ ਤੇ ਸਾਨੂੰ ਪਹਿਲਾਂ ਜਿਹੜੀ ਆ ਨਾ ਕੂੜ ਕੁਕਰਮ ਦੀ ਲੀਕ ਜਿਹੜੀ ਆ ਇਹ ਲੰਘਣੀ ਪੈ ਗਈ ਹੈ, ਛੱਡਣੀ ਪੈ ਗਈ। ਕਿਉਂਕਿ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਿੰਨਾ ਵੀ ਆ ਸਾਨੂੰ ਇਹ ਲਾਗੇ ਨਹੀਂ ਜਾਣ ਦਿੰਦਾ। ਕਿਉਂਕਿ ਕਾਮ ਆ ਨੇ ਚਰਿੱਤਰਹੀਣ ਬਣਾ ਦੇਣਾ, ਕ੍ਰੋਧ ਆ ਸਾਨੂੰ ਦੁਸ਼ਟ ਬਣਾ ਦੇਣਾ, ਲੋਭ ਆ ਨੇ ਬੇਈਮਾਨੀ ਕਰ ਲਾ ਦੇਣੀ ਸਾਨੂੰ, ਮੋਹ ਆ ਨੇ ਸਵਾਰਥੀ ਬਣਾ ਦੇਣਾ, ਹੰਕਾਰ ਆ ਉਹਨੇ ਕਾਤਲ ਤੇ ਕਸਾਈ ਬਣਾ ਦੇਣਾ। ਕਿਉਂਕਿ ਜਦੋਂ ਬੰਦਾ ਹੰਕਾਰ ਦੇ ਵਿੱਚ ਆ ਜਾਂਦਾ, ਉਹਨੂੰ ਕੁਝ ਨਹੀਂ ਪਤਾ ਰਹਿ ਜਾਂਦਾ ਕਿ ਮੈਂ ਕੀ ਕਰ ਰਿਹਾ ਤੇ ਕੀ ਨਹੀਂ ਕਰ ਰਿਹਾ। ਉਹਨੇ ਉਹਨੂੰ ਕਾਤਲ ਤੇ ਕਸਾਈ ਬਣਾ ਦੇਣਾ। ਸੋ ਨਾਰਦ ਨੇ ਇੱਥੇ ਜਿਹੜੀ ਗੱਲ ਕਹੀ ਹੋਈ ਆ ਕਿ ਜਨ ਭਗਤੋ ਆਓ ਮਿਲ ਕੇ ਮੰਗੀਏ, ਮੰਗਣਾ ਦਿਆਂ ਜਮਾਈਆ, ਪਹਿਲੋਂ ਕੂੜ ਕੁਕਰਮ ਦੀ ਲੀਕ ਲੰਘੀਏ। ਆਹ ਕੰਡੀਸ਼ਨ ਆ ਦਿੱਤੀ ਬਿਨ ਕਦਮਾਂ ਕਦਮ ਬਦਲਾਈਐ, ਦੀਨ ਦੁਨੀਆ ਕੋਲੋਂ ਨਾ ਸੰਗੀਏ। ਐ ਨਹੀਂ ਸੰਗ ਰੱਖਣੀ ਕਿਸੇ ਕੋਲੋਂ। ਦੀਨ ਦੁਨੀਆ ਕੋਲੋਂ ਨਾ ਸੰਗੀਏ, ਨਾਤਾ ਜਗਤ ਜਹਾਨ ਤੁੜਾਈਐ। ਕਿਉਂਕਿ ਜਿੱਥੇ ਜਗਤ ਜਹਾਨ ਦੇ ਨਾਤੇ ਦੇ ਵਿੱਚ ਸਾਨੂੰ ਇਹ ਸਾਰੇ ਕਰਮ ਕਰਨ ਵਾਸਤੇ ਮਜਬੂਰ ਹੋਣਾ ਪੈਂਦਾ ਹੈ ਔਰ ਇਹ ਕੂੜ ਕੁਕਰਮ ਕਰਨੇ ਪੈ ਜਾਂਦੇ ਆ, ਤਾਂ ਉਹਦਾ ਨਾਤਾ ਹੀ ਉਹਨਾਂ ਨੂੰ ਛੱਡ ਦਿਓ ਉਹਦੇ ਨਾਲ, ਕਿਉਂਕਿ ਸਾਨੂੰ ਆਪਣੇ ਨਾਲ ਲਾਉਣਗੇ, ਆਪਣੇ ਵਰਗੇ ਬਣਾਉਣਗੇ। ਦੀਨ ਦੁਨੀਆ ਕੋਲੋਂ ਨਾ ਸੰਗੀਏ, ਨਾਤਾ ਜਗਤ ਜਹਾਨ ਤੁੜਾਈਐ, ਭਾਰ ਚੁੱਕੀਏ ਆਪਣੇ ਕੰਧੀਏ, ਆਪਣਾ ਬਲ ਪ੍ਰਗਟਾਈਐ। ਆ ਜਿਹੜਾ ਕੂੜ ਕੁਕਰਮਾਂ ਨੂੰ ਤੋੜਨ ਵਾਸਤੇ ਇਹ ਭਾਰ ਸਾਨੂੰ ਆਪਣੇ ਕੰਧੇ ਦੇ ਉੱਤੇ ਚੁੱਕਣਾ ਹੀ ਪੈਣਾ, ਕਿਉਂਕਿ ਇਹ ਹੁਕਮ ਕਿਸ ਦਾ ਹੈ? ਪਰਮਾਤਮਾ ਦਾ। ਤਿਆਗਣਾ ਅਸੀਂ, ਇਹਨਾਂ ਚੀਜ਼ਾਂ ਤੋਂ ਦੂਰ ਰਹਿਣਾ ਅਸੀਂ। ਫਿਰ ਨਾਰਦ ਕੀ ਕਹਿੰਦਾ? ਨਾਰਦ ਕਹਿ ਰਿਹਾ ਕਿ ਜਨ ਭਗਤੋ, ਇਹ ਮੰਗਣਾ ਔਖਾ ਹੈ। ਮੈਂ ਸੱਚ ਸੱਚ ਸੁਣਾਈਆ, ਮੈਂ ਕਹਿ ਰਿਹਾ ਕਿ ਤੁਹਾਨੂੰ ਇਹ ਮੈਨੂੰ ਨਹੀਂ ਲੱਗਦਾ ਤੁਸੀਂ ਇਹ ਮੰਨ ਪਾਓਗੇ। ਜਨ ਭਗਤੋ, ਮੰਨਣਾ ਔਖਾ, ਮੈਂ ਸੱਚ ਸੱਚ ਸੁਣਾਈਆ, ਪ੍ਰਭੂ ਨੂੰ ਮਿਲਣਾ ਨਹੀਂ ਕੋਈ ਸੌਖਾ। ਸੁਖੀ ਸਾਂਦੀ ਹੱਥ ਕਿਸੇ ਨਾ। ਜਦ ਤੱਕ ਅਸੀਂ ਉਸ ਦੇ ਹੁਕਮ ਦੀ ਪਾਲਣਾ ਨਹੀਂ ਕਰਦੇ, ਉਨੀ ਦੇਰ ਤੱਕ ਨਹੀਂ ਮਿਲਿਆ ਜਾ ਸਕਦਾ। ਇਸੇ ਕਰਕੇ ਸੱਚੇ ਪਾਤਸ਼ਾਹ ਨੇ 27 ਪੋਹ ਦੀ ਸ਼ਹਿਨਸ਼ਾਹੀ ਸੰਮਤ 1 ਦੀ ਲਿਖਤ ਦੇ ਵਿੱਚ ਲਿਖਾਇਆ ਹੋਇਆ, ਇੱਕੋ ਸਿੱਖ ਕੇ ਜਾਇਓ ਮੇਰੇ ਨਾਮ ਦੀ ਤੁਕ, ਜੋ ਤੁਖਮ ਤਸੀਰ ਦੇ। ਆ ਸਿੱਖ ਕੇ ਜਾਣੀ ਤੁਸੀਂ ਮੇਰੇ ਨਾਮ ਦੀ ਤੁਕ। ਸੋ ਪਰਮਾਤਮਾ ਹਮ ਦਾਤਮਾ, ਆਹੀ ਮਿਲਣੀ ਕਰ ਲਓ, ਕਿਉਂਕਿ ਇਹ ਜਿਹੜਾ ਤੁਖਮ ਬੀਜ ਹੁੰਦਾ ਤੇ ਤਸੀਰ ਨੂੰ ਬਦਲਾ, ਮੈਂ ਭੈੜੀਆਂ ਪੀੜ੍ਹੀ ਅੰਦਰ ਪੀੜ੍ਹੀ ਬਣਾ। ਜਿੰਨਾ ਚਿਰ ਮੈਂ ਵਿੱਚ ਨਾ ਮਿਲੇ ਤੂੰ ਤੂੰ, ਮੈਂ ਤੂੰ ਵਿੱਚ ਸਮਾਈ। ਜਦ ਤੱਕ ਸਾਡੀ ਮੈਂ ਦੇ ਵਿੱਚ ਉਹ ਤੂੰ ਪਰਮਾਤਮਾ ਆ ਕੇ ਨਹੀਂ ਮਿਲ ਜਾਂਦਾ, ਉਨੀ ਦੇਰ ਤੱਕ ਮਿਲਣਾ। ਤੁਹਾਡਾ ਖੁਸ਼ੀ ਨਾ ਹੋਵੇ ਲੂੰ ਲੂੰ, ਘਰ ਵੱਜੇ ਨਾ ਸੱਚ ਵਧਾਈਆ। ਜੇ ਉਹ ਤੂੰ ਸਾਡੀ ਮੈਂ ਦੇ ਵਿੱਚ ਆ ਕੇ ਮਿਲ ਗਿਆ ਨਾ, ਤੇ ਅਸੀਂ ਖੁਸ਼ੀ ਦੇ ਵਿੱਚ ਹੋ ਜਾਵਾਂਗੇ। ਸਾਡਾ ਲੂੰ ਲੂੰ ਖੁਸ਼ੀ ਚ ਹੋ ਜਾਏਗਾ। ਨਹੀਂ ਤੇ ਸੰਸਾਰੀ ਵਿਕਾਰਾਂ ਦੇ ਵਿੱਚ ਹੀ ਭਟਕਦੇ ਰਹਾਂਗੇ, ਉਸੇ ਚ ਹੀ ਸੜਦੇ ਰਹਾਂਗੇ।
ਓਨਾ ਚਿਰ ਪ੍ਰਭੂ ਦੇ ਦੁਆਰੇ ਦੀ ਕਦੇ ਨਾ ਭੁੱਲਿਓ ਜੂਹ। ਅੱਗੇ ਪਿੱਛੇ ਕਦਮ ਨਾ ਕੋਈ ਟਿਕਾਈਐ। ਜਦ ਤੱਕ ਉਹ ਪਰਮਾਤਮਾ ਸਾਡੇ ਅੰਦਰ ਮਿਲ ਨਹੀਂ ਜਾਂਦਾ, ਵਸ ਨਹੀਂ ਜਾਂਦਾ, ਸਾਨੂੰ ਖੁਸ਼ੀ ਨਹੀਂ ਹੋ ਜਾਂਦੀ, ਤਦ ਤੱਕ ਪਰਮੇਸ਼ਰ ਦੇ ਦੁਆਰੇ ਦੀ ਜੂਹ ਨੂੰ ਨਾ ਭੁੱਲਿਓ। ਅੱਗੇ ਪਿੱਛੇ ਕਦਮ ਨਾ ਕੋਈ ਟਿਕਾਈਐ ਦਾ ਮਤਲਬ ਵੀ ਕਦੀ ਅਸੀਂ ਸੋਚਦੇ ਹਾਂ ਕਿ ਉਹਦੇ ਚਰਨਾਂ ਦੇ ਵਿੱਚ ਜਾਈਏ ਉਹਦੇ ਕੋਲ, ਕਦੀ ਪਿੱਛੇ ਨੂੰ ਕਦਮ ਕਰ ਲਿਆ, ਨਹੀਂ, ਰਹਿਣ ਦੇ, ਕੋਈ ਗੱਲ। ਜੇ ਮੱਥੇ ਟੇਕਣੇ ਤੇ ਕੋਟਨ ਕੋਟ ਬਾਹਰ ਵੇਖੋ ਗੁਰੂ, ਘਰ ਘਰ ਬੈਠੇ ਡੇਰਾ ਲਾਈ। ਜੇ ਸੰਬੰਧ ਸਿਰਫ ਸਾਡਾ ਇੰਨਾ ਹੀ ਆ ਵੀ ਆਏ ਆ ਤੇ ਚਲੋ ਆਪਾਂ ਮਹਾਰਾਜ ਦੇ ਜਾ ਕੇ ਮੱਥਾ ਟੇਕ ਆਈਏ ਤੇ ਮੱਥਾ ਟੇਕ ਕੇ ਵਾਪਸ ਚਲੇ ਜਾਈਏ, ਕੋਈ ਲੋੜ ਨਹੀਂ। ਉਹ ਕਹਿੰਦੇ ਸੱਚੇ ਪਾਤਸ਼ਾਹ ਜੀ ਕਹਿੰਦੇ ਵੀ ਬਹੁਤ ਘਰ ਘਰ ਡੇਰੇ ਲਾ ਕੇ ਬੈਠੇ ਆ ਗੁਰੂ, ਟੇਕੀ ਜਾਓ ਮੱਥੇ ਨੂੰ। ਕਿਸੇ ਪਿੰਡ ਸ਼ਹਿਰ ਗਲੀ ਦੇ ਵਿੱਚ ਦੇਖ ਲਓ, ਬੜੇ ਗੁਰੂ ਬੈਠੇ ਨੇ, ਬਹੁਤ ਸਾਧ ਸੰਤ ਮਹੰਤ ਬੜੇ ਬੈਠੇ। ਫਿਰ ਤੇ ਮਹਾਰਾਜ ਨੇ ਕਿਹਾ ਵੀ ਜੇ ਮੇਰੇ ਹੁਕਮ ਨਹੀਂ ਮੰਨਣਾ ਤੇ ਫਿਰ ਤੁਸੀਂ ਮੱਥੇ ਟੇਕਣ ਆਏ ਹੋ ਤੇ ਫਿਰ ਆਉਣ ਦੀ ਲੋੜ ਨਹੀਂ, ਉੱਥੇ ਟੇਕ ਲਓ। ਜੇ ਮੱਥੇ ਟੇਕਣੇ ਤੇ ਕੋਟਨ ਕੋਟ ਬਾਹਰ ਵੇਖਿਓ ਗੁਰੂ, ਘਰ ਘਰ ਬੈਠੇ ਡੇਰਾ ਲਾਈਆ। ਜੇ ਆਤਮ ਹੋ ਕੇ ਪਰਮਾਤਮਾ ਨਾਲ ਜਾਓ ਛੂਹ, ਫੇਰ ਸ਼ਰਮ ਹਜ਼ਾਰ ਹੈ। ਜੇ ਅਸੀਂ ਆਤਮਿਕ ਤੌਰ ਤੇ ਆਤਮ ਹੋ ਕੇ ਉਸ ਪਰਮਾਤਮਾ ਦੇ ਨਾਲ ਮਿਲ ਜਾਂਦੇ, ਸੰਸਾਰ ਨੂੰ ਕੋਈ ਸੰਸਾਰੀ ਸ਼ਰਮ ਨਹੀਂ ਰਹਿ ਜਾਂਦੀ। ਜੋ ਕੋਈ ਮਰਜ਼ੀ ਕਹੀ ਜਾਵੇ, ਅਸੀਂ ਉਸ ਪਰਮਾਤਮਾ ਦੇ ਗੁਰਸਿੱਖ ਹਾਂ, ਉਹਦੇ ਹੁਕਮ ਦੇ ਉੱਤੇ ਚੱਲਦੇ ਹਾਂ। ਕੋਈ ਦੁਨਿਆਵੀ ਤੁਹਾਨੂੰ ਸਨਮਾਨਿਤ ਕਰੇ ਜਾਂ ਨਾ ਕਰੇ, ਪਰ ਤੁਹਾਡੀ ਆਤਮਾ ਤੁਹਾਨੂੰ ਜ਼ਰੂਰ ਸਨਮਾਨਿਤ ਕਰੂਗੀ ਕਿ ਮੈਂ ਉਸ ਪਰਮਾਤਮਾ ਦਾ ਗੁਰਸਿੱਖ ਹਾਂ ਤੇ ਮੈਂ ਉਹਦੇ ਹੁਕਮ ਦੇ ਉੱਤੇ ਚੱਲਦਾ। ਜੇ ਆਤਮ ਹੋ ਕੇ ਪਰਮਾਤਮਾ ਨਾਲ ਜਾਓ ਛੂਹ, ਫੇਰ ਸ਼ਰਮ ਹਜ਼ਾਰ ਰਹੇ ਨਾ ਰਾਈਆ। ਆਪਣੇ ਘਰ ਘਰ ਦੀ ਤੁਹਾਨੂੰ ਆਪੇ ਦੱਸ ਦੈ ਜੂਹ। ਇਸ਼ਾਰੇ ਨਾਲ ਸਮਝਾਈਆ, ਆਪਣੇ ਘਰ ਦੀ ਪਰਮਾਤਮਾ ਆਪਣੇ ਆਪ ਹੀ ਤੁਹਾਨੂੰ ਜੂਹ ਦੱਸ ਦੇਗਾ। ਇਹ ਕਲਪਣ ਦੀ ਭਟਕਣ ਦੀ ਜ਼ਰੂਰਤ ਨਹੀਂ ਰਹਿ ਗਈ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸੋਹਣੀ ਕਾਰ ਕਮਾਈਆ। ਇਹ ਜੋ ਮਹਾਰਾਜ ਜੀ ਨੇ, ਸੱਚੇ ਪਾਤਸ਼ਾਹ ਜੀ ਨੇ ਹਰ ਬਾਣੀ ਅਨੁਸਾਰ ਸਾਨੂੰ ਇਹ ਹੁਕਮ ਦਿੱਤਾ ਔਰ ਦੱਸਿਆ, ਅਸੀਂ ਉਸ ਨੂੰ ਮੰਨ ਕੇ ਹੀ ਉਹਦੇ ਚਰਨਾਂ ਦੇ ਨਾਲ ਲੱਗ ਸਕਦੇ ਹਾਂ। ਪੁੱਤ ਉਹੀ ਪਿਆਰਾ ਹੁੰਦਾ ਵਾ ਜਿਹੜਾ ਆਪਣੇ ਪਿਓ ਦਾ ਹੁਕਮ ਮੰਨਦਾ।
ਅਗਰ ਉਹ ਆਪਣੇ ਪਿਓ ਦਾ ਹੁਕਮ ਨਹੀਂ ਮੰਨਦਾ ਤੇ ਕਦੇ ਵੀ ਉਹ ਜਿਹੜਾ ਪੁੱਤ ਹੈ ਆਪਣੇ ਪਿਓ ਨੂੰ ਪਿਆਰਾ ਨਹੀਂ ਹੁੰਦਾ। ਲੋੜ ਕੀ ਹੈ ਸਾਨੂੰ ਇਸ ਟਾਈਮ? ਸੱਚੇ ਪਾਤਸ਼ਾਹ ਦੇ ਹੁਕਮਾਂ ਦੀ ਪਾਲਣਾ ਕਰਨਾ, ਕਿੰਤੂ ਪਰੰਤੂ ਨਹੀਂ ਕਰਨਾ। ਸੋ ਵੀਰ ਜੀਓ, ਮੈਂ ਇੱਥੇ ਹੀ ਹਰ ਬਾਣੀ ਸਮਾਪਤ ਕਰਨ ਦੀ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਇਜਾਜ਼ਤ ਚਾਹੁੰਦਾ ਹਾਂ। ਜੇ ਕੋਈ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਕੁਛ ਵਿਚਾਰ ਕਰਦਿਆਂ ਵੱਧ ਘੱਟ ਬੋਲਿਆ ਗਿਆ ਹੋਵੇ, ਤਾਂ ਮੈਂ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਖਿਮਾ ਮੰਗਦਾ ਹਾਂ। ਆਓ ਪੰਜ ਜਕਾਰਿਆਂ ਦਾ ਸਾਥ।
ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।